ਜੀ, ਪੀਰ ਬਾਬਾ ਕਾਲੇ ਸ਼ਾਹ ਜੀ ਦਾ ਮੇਲਾ ਹੋਣ ਜਾ ਰਿਹਾ ਤੇ ਕਿਵੇਂ ਆਪਣਾ ਪ੍ਰੋਗਰਾਮ ਦੀ ਤਰ੍ਹਾਂ ਹੁਣ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਆਪਣੇ ਵੱਲੋਂ ਵਿਸ਼ੇਸ਼ ਗੱਲਬਾਤ।
ਸਭ ਤੋਂ ਪਹਿਲਾਂ ਬਾਈ ਜੀ, ਮੇਰੇ ਵੱਲੋਂ ਅ, ਇਲਾਕਾ ਨਿਵਾਸੀ, ਨਗਰ ਨਿਵਾਸੀ ਸਭਰਾਂ ਸਭ ਨੂੰ ਪਹਿਲਾਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਆਦਾਬ। ਤੇ ਮੈਂ ਬਹੁਤ ਭਾਗਾਂ ਵਾਲਾ ਹਾਂ ਜਿਹੜਾ ਅੱਜ ਮੈਨੂੰ ਪੀਰ ਬਾਬਾ ਕਾਲੇ ਸ਼ਾਹ ਦੇ ਦਰਬਾਰ ਤੇ ਚੌਂਕੀ ਭਰਨ ਦਾ, ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਸੋ ਇਹ ਸਾਰਾ ਕ੍ਰੈਡਿਟ ਮੇਰੇ ਵੀਰ ਸੰਧੂ ਸਾਹਿਬ, ਸੰਧੂ ਸਾਊਂਡ ਨੂੰ ਜਾਂਦਾ। ਉਹਨਾਂ ਦੀ ਬਦੌਲਤ ਅੱਜ ਮੈਨੂੰ ਬਾਬਾ ਜੀ ਦੇ ਦਰਬਾਰ ਤੇ ਚੌਂਕੀ ਭਰਨ ਦਾ ਮੌਕਾ ਮਿਲਿਆ ਔਰ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਦੇ ਪਿਆਰ ਦਾ ਮੁੱਲ ਮੋੜ ਸਕਾਂ। ਆਓ ਮਿਲਦੇ ਹਾਂ ਸਟੇਜ ਤੇ ਚੱਲਦੇ ਹਾਂ। Thank you, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ।
ਕੀ ਨਾਂ ਜੀ ਆਪਣਾ?
ਕਸ਼ਮੀਰ ਸਿੰਘ ਜੀ।
ਅੱਜ ਦਰਗਾਹ ਤੇ ਮੇਲਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਮੇਲਾ ਜੀ ਹਰ ਸਾਲ ਦੇ ਨਾਲ ਇਸ ਸਾਲ ਵੀ ਬੜੀ ਸ਼ਰਧਾ ਦੀ ਭਾਵਨਾ ਜਿਹੜਾ ਸੰਪੂਰਨ ਹੋਇਆ ਮੇਲਾ। ਤੇ ਹੁਣ ਜਿਹੜਾ ਇਸ ਤੋਂ ਬਾਅਦ ਕਬੱਡੀ ਦਾ ਜਿਹੜਾ ਮੈਚ ਆ, ਬਾਬਾ ਆਤਮ ਸਿੰਘ ਸਪੋਰਟਸ ਕਲੱਬ ਘਰਿਆਲਾ ਤੇ ਮਾਝਾ ਕਬੱਡੀ ਕਲੱਬ ਘਰਿਆਲਾ ਟੀਮਾਂ ਵਿਚਕਾਰ ਜਿਹੜਾ ਹੁਣ ਕਬੱਡੀ ਦਾ ਮੈਚ, ਉਹ ਮੈਚ ਹੋਣ ਜਾ ਰਿਹਾ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਪਹੁੰਚਣ ਤੇ ਮੈਚ ਦੇ ਆ ਕੇ ਮੈਚ ਨੂੰ ਵੇਖਦੇ ਰੌਣਕਾਂ ਨੂੰ ਵਧਾਉਣ ਜੀ।
ਕਿਹੜੇ ਕਲਾਕਾਰਾਂ ਵੱਲੋਂ ਹਾਜ਼ਰੀ ਲਵਾਈ ਗਈ ਤੇ ਕਿਹੜੇ ਸਹਿਯੋਗੀ ਸੱਜਣਾਂ ਦੇ ਵੱਲੋਂ ਅੱਜ ਜਿਹੜਾ ਇੱਥੇ?
ਕਲਾਕਾਰ ਗੁਰਮੀਤ ਪੰਜਾਬੀ ਤੇ ਹੁਸਨਮੀਤ ਨੂੰ ਕਮੇਟੀ ਵੱਲੋਂ ਬੁੱਕ ਕੀਤਾ ਗਿਆ ਸੀ ਤੇ ਸਾਡੇ ਵੀਰ ਜਸਵਿੰਦਰ ਸਿੰਘ ਜੀ ਆ ਫੌਜੀ ਸਾਹਿਬ, ਇਹਨਾਂ ਨੇ ਦੁਰਗਾ ਰੰਗੀਲਾ ਜੀ ਨੂੰ ਬੁੱਕ ਕੀਤਾ ਸੀ।
ਜੀ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਕਿੰਨੇ ਸਾਲ ਤੋਂ ਲਗਾਤਾਰ ਮੇਲਾ ਜਿਹੜਾ ਇੱਥੇ ਮਨਾਇਆ ਜਾਂਦਾ?
ਜਿਹੜੀ ਸਾਡੀ ਵਾਲੀ ਕਮੇਟੀ, ਹਾਂਜੀ, ਬਹੁਤ ਵਧੀਆ ਸਹਿਯੋਗ ਹੈ ਸਾਡੇ ਪੰਜ ਸਾਰੇ ਜਿੰਨੇ ਵੀ ਆ, ਸਾਡਾ ਬਹੁਤ ਸਹਿਯੋਗ ਦਿੰਦੇ ਆ। ਅਸੀਂ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਪਿੰਡ ਦੀ ਤੇ ਇਲਾਕਾ ਨਿਵਾਸੀ ਜਿੰਨੀ ਵੀ ਸੰਗਤ ਨੇੜਲੇ ਪਿੰਡਾਂ ਤੋਂ ਪਹੁੰਚੀ, ਤੁਹਾਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਸਾਡੇ ਮੇਲੇ ਨੂੰ ਜਿਨ੍ਹਾਂ ਨੇ ਚਾਰ ਚੰਨ ਲਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇੱਕ ਪੀਰ ਬਾਬਾ ਕਾਲੇ ਸ਼ਾਹ ਜੀ ਦਾ ਪਰਿਵਾਰ ਵੀ ਆਉਣ ਵਾਸਤੇ ਆਪ ਨੂੰ ਮੈਸੇਜ ਆਇਆ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ?
ਹਾਂਜੀ, ਉਹ ਵੀ ਅਗਲੇ ਵਾਰ ਹੋ ਸਕਦਾ ਵੀ ਅਗਲੇ ਮੇਲੇ ਤੇ ਇੱਥੇ ਜ਼ਰੂਰ ਆਉਣ ਤੇ ਵੀਜ਼ਾ ਲਵਾ ਕੇ ਉਹ ਹੋ ਸਕਦਾ ਅਗਲੇ ਮੇਲੇ ਤੋਂ ਦਰਸ਼ਨ ਵਾਲੇ ਬਾਬਾ ਜੀ ਦੇ ਜ਼ਰੂਰ ਕਰਾਈਏ ਜੀ।
ਜੀਤ ਸਿੰਘ ਫੌਜੀ।
ਹਾਂਜੀ, ਅੱਜ ਦੇ ਮੇਲੇ ਨੂੰ ਲੈ ਕੇ ਕੀ ਭਾਵਨਾਵਾਂ, ਕੀ ਕਹਿਣਾ ਚਾਹੋਗੇ?
ਅੱਜ ਦਾ ਮੇਲਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਕਮੇਟੀ ਦਾ ਤੇ ਸਾਡੇ ਜਿੰਨੇ ਵੀ ਸਤਿਕਾਰਯੋਗ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਖੜ੍ਹੇ ਨੇ, ਸਾਰਿਆਂ ਦਾ ਧੰਨਵਾਦ ਕਰਦਾ ਜੀ।
ਜੀ।
ਤੇ ਬਾਕੀ ਬਹੁਤ ਵਧੀਆ ਸੰਯੋਗ ਆ ਜੀ, ਬਹੁਤ ਮਤਲਬ ਸ਼ਲਾਘਾਯੋਗ ਗੱਲ ਹੈ, ਜੋ ਵੀ ਵਧੀਆ ਬਹੁਤ ਸੋਹਣਾ ਮੇਲਾ ਮਨਾਇਆ ਗਿਆ। ਇਸੇ ਤਰ੍ਹਾਂ ਹੀ ਹਰ ਸਾਲ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਮੇਲਾ ਜਿਹੜਾ ਹਰ ਸਾਲ ਮਨਾਇਆ ਜਾਵੇ।
ਕਿੰਨੀ ਕੁ ਗਿਣਤੀ 'ਚ ਸੰਗਤ ਜਿਹੜੀ ਪਹੁੰਚਦੀ ਹਰ ਸਾਲ?
ਸੰਗਤ ਤਾਂ ਤੁਸੀਂ ਜੀ ਵੇਖਿਆ ਹੀ ਹੈ, ਬਹੁਤ ਲੰਮੀ ਗਿਣਤੀ ਦੇ ਵਿੱਚ ਬਹੁਤ ਸੰਗਤ ਪਹੁੰਚਦੀ ਹੈ ਦੂਰ ਨੇੜੇ ਪਿੰਡਾਂ ਦੇ ਵਿੱਚੋਂ, ਕਿਉਂ ਪਿੰਡ ਛੋਟੇ ਛੋਟੇ ਪਿੰਡ ਬਹੁਤ ਹੈ ਲਾਗੇ ਅਤੇ ਬਹੁਤ ਸੰਗਤ ਪਹੁੰਚਦੀ ਆ ਅਤੇ ਬਹੁਤ ਧੰਨਵਾਦ ਕਰਦੇ ਜਿੰਨੇ ਵੀ ਸੰਗਤ ਦੂਰੋਂ ਨੇੜੇ ਆਉਂਦੀ ਆ।
ਜੀ।
ਤੇ ਬਹੁਤ ਵਧੀਆ ਤਰੀਕੇ ਨਾਲ ਮੇਲਾ ਮਨਾਇਆ ਜਾਂਦਾ।
ਜਿੰਨੇ ਵੀ ਸੇਵਾਦਾਰ ਸੇਵਾ ਕਰਦੇ ਨੇ, ਉਹਨਾਂ ਦਾ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ? ਜਿੰਨੇ ਵੀ ਸਹਿਯੋਗ ਕਰਦੇ ਨੇ, ਉਹਨਾਂ ਦੇ ਲਈ ਕੀ ਬੋਲੋਗੇ?
ਉਹਨਾਂ ਵਾਸਤੇ ਜੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਸਵੇਰ ਦਾ ਤੁਸੀਂ ਵੇਖ ਰਹੇ ਜੇ ਇੱਧਰ ਲੰਗਰ ਚੱਲ ਰਿਹਾ, ਛਬੀਲਾਂ ਲੱਗੀਆਂ ਹੋਈਆਂ, ਬਹੁਤ ਸੋਹਣਾ ਬੰਦੋਬਸਤ ਆ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
Thank you.
ਨਾਮ ਜੀ ਆਪਣਾ?
ਮੈਂ ਜੀ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ।
ਜੀ, ਅੱਜ ਦੇ ਮੇਲੇ ਨੂੰ ਲੈ ਕੇ ਸਰ ਕੀ ਕਹਿਣਾ?
ਵੇਖੋ ਜੀ, ਇਹ ਜਿਹੜੀ ਨੌਜਵਾਨ ਕਮੇਟੀ ਬਾਬਾ ਕਾਲੇ ਸ਼ਾਹ ਦੇ ਦਰਬਾਰ ਤੇ ਇਹਨਾਂ ਨੇ ਬਣਾਈ ਹੈ, ਮੁੰਡੇ ਬੜੇ ਨੌਜਵਾਨ ਉਤਸ਼ਾਹ ਦੇ ਨਾਲ ਕੰਮ ਕਰਦੇ ਆ ਔਰ ਪਿੰਡ ਵੱਲੋਂ ਇਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਜਾਂਦਾ।
ਜੀ।
ਔਰ ਜਿਹੜਾ ਇਹ ਮੇਲਾ ਜੀ ਤੁਸੀਂ ਹਰ ਸਾਲ ਸਾਲ ਬਾਅਦ ਦੇਖਦੇ ਹੋ, ਬੜੀ ਉਤਸ਼ਾਹ ਦੇ ਨਾਲ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਜੀ ਔਰ ਜਿਹੜੇ ਕਲਾਕਾਰ ਨੇ ਉਹ ਵੀ ਆਪਣੀ ਆਪਣੀ ਫਨ ਦਾ ਮੁਜ਼ਾਹਰਾ ਕਰਕੇ ਲੋਕਾਂ ਦਾ ਖੂਬ ਮਨੋਰੰਜਨ ਕਰਾਉਂਦੇ ਆ ਔਰ ਲੋਕ ਉਸ ਚੀਜ਼ ਦਾ ਵੀ ਬਹੁਤ ਆਨੰਦ ਮਾਣਦੇ ਆ। ਔਰ ਇਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਹੁਣ ਇਹਨਾਂ ਨੇ ਕਬੱਡੀ ਵੀ ਜਿਹੜੀ ਕਰਵਾਉਣ ਜਾ ਰਹੇ ਨੇ ਔਰ ਗਰਮੀ ਹੋਣ ਦੇ ਬਾਵਜੂਦ ਲੋਕਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜਾ ਇਸ ਮੇਲੇ ਦੀ ਰੌਣਕ ਨੂੰ ਵਧਾਇਆ।
ਨੌਜਵਾਨਾਂ ਦੇ ਲਈ, ਪਿੰਡ ਵਾਸੀਆਂ ਦੇ ਲਈ ਕੀ ਮੈਸੇਜ ਹੈ ਕਮੇਟੀ ਵੱਲੋਂ, ਕੀ ਕਹਿਣਾ ਚਾਹੋ?
ਵੇਖੋ ਜੀ, ਕਮੇਟੀ ਜਿਹੜੀ ਆ ਇਹ ਮੈਸੇਜ ਤੇ ਮੇਲਿਆਂ ਦੇ ਵਿੱਚ ਇਹੀ ਹੁੰਦਾ ਵੀ ਤੁਸੀਂ ਆਪਣੇ ਜਿਹੜਾ ਸਰੀਰ ਨੂੰ ਸਾਂਭ ਕੇ ਰੱਖੋ ਔਰ ਕਬੱਡੀ ਦੇ ਮੈਚ ਕਰਾਉਣ ਦਾ ਮਤਲਬ ਆ ਵੀ ਜਿਹੜੇ ਬੱਚੇ ਨੌਜਵਾਨ ਨਸ਼ਿਆਂ ਦੇ ਵਿੱਚ ਗੁਲਤਾਨ ਹੁੰਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਚਰਨਾਂ ਵਿੱਚ ਉਹਨਾਂ ਦੇ ਬੇਨਤੀ ਆ ਵੀ ਤੁਸੀਂ ਆਪਣੇ ਸਿਹਤ ਨੂੰ ਸੰਭਾਲ ਰੱਖਣ ਵਾਸਤੇ ਜਿਹੜੇ ਮਤਲਬ ਕਬੱਡੀ ਦੇ ਮੈਚ ਨੇ ਉਹਨਾਂ ਦਾ ਵੇਖ ਕੇ ਆਨੰਦ ਮਾਣੋ ਔਰ ਕਿਉਂਕਿ ਤੁਹਾਡਾ ਵੀ ਇੱਦਾਂ ਦੇ ਜਿਹੜੇ ਆ ਕਬੱਡੀ ਦੇ ਮੈਚ ਖੇਡਣ ਵਾਸਤੇ ਜਿਹੜਾ ਮਨ ਉਤਸੁਕ ਹੋ ਸਕੇ।
ਜੀ। ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਰਿਹਾ ਜੀ?
ਵੇਖੋ, ਅਸੀਂ ਤੇ ਹਰ ਸਾਲਾਨਾ ਜਦੋਂ ਟੂਰ ਮੇਲਾ ਹੁੰਦਾ ਇੱਥੇ ਵੇਖੀਦਾ ਵਾ, ਪ੍ਰਸ਼ਾਸਨ ਵੀ ਮਤਲਬ ਆਪਣੀ, ਕਿਉਂਕਿ ਨਫਰੀ ਘੱਟ ਹੋਣ ਦਾ ਕਰਕੇ ਸਾਡੇ ਸਭਰਾ ਚੌਂਕੀ ਦੇ ਵਿੱਚ ਨਫਰੀ ਘੱਟ ਆ ਪੁਲਿਸ ਦੀ, ਪਰ ਫਿਰ ਵੀ ਜਿੰਨੇ ਕੁ ਮੁਲਾਜ਼ਮ ਉਹ ਇਹਨਾਂ ਨੇ ਬੇਨਤੀ ਕੀਤੀ ਸੀ, ਉਹਨਾਂ ਨੇ ਕੁਝ ਆਪਣੇ ਮੁਲਾਜ਼ਮ ਭੇਜੇ ਨੇ ਵੀ ਜੇ ਕੋਈ ਇੱਥੇ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਪ੍ਰਸ਼ਾਸਨ ਦਾ ਧੰਨਵਾਦ ਦੇ ਰੂਪ 'ਚ
ਅਸੀਂ ਸਮੂਹ ਕਮੇਟੀ ਆ ਤਾਂ ਪਿੰਡ ਦੇ ਸਭਰਾ ਦੇ ਨਗਰ ਦੇ ਮਤਲਬ ਮੋਹਤਬਾਰ ਹੋਣ ਦੇ ਨਾਤੇ ਸਾਰੀ ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ। ਹਾਂਜੀ ਵੀਰ ਜੀ, ਕੀ ਇਹ ਬਾਈ ਜੀ, ਅੱਜ ਦੇ ਮੇਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
From U S A. ਮੇਲਾ ਬਹੁਤ ਵਧੀਆ ਸੀ ਜੀ, ਬਹੁਤ ਰੌਣਕਾਂ ਬੱਝੀਆਂ ਸੀ। ਮੈਂ ਆਫਟਰ ਗਿਆਰਾਂ ਸਾਲ ਬਾਅਦ ਮੈਂ ਮੇਲਾ ਦੇਖਿਆ ਹੈ ਅਤੇ ਇੰਜੋਏ ਕੀਤਾ ਹੈ।
ਜੀ, ਪੰਜਾਬ ਦੀ ਧਰਤੀ ਤੇ ਹੋਣ ਦਾ ਜਦੋਂ ਮੌਕਾ ਮਿਲਦਾ, ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ?
ਯਾ, ਮੈਂ ਰੀਅਲੀ ਲਾਈਕ it, ਮੈਂ ਇੰਜੋਏ ਕੀਤਾ ਆ ਅਤੇ ਮੇਲੇ ਦੇ ਵਿੱਚ ਜਿੰਨੀ ਰੌਣਕ ਸੀਗੀ, ਗਿਆਰਾਂ ਸਾਲ ਬਾਅਦ ਮੈਂ ਦੇਖ ਕੇ ਮੈਨੂੰ ਖੁਸ਼ੀ ਹੋਈ ਆ ਅਤੇ ਬਹੁਤ ਸੋਹਣਾ ਪ੍ਰਬੰਧ ਸੀਗਾ ਅਤੇ ਜਿਹੜਾ ਪ੍ਰੋਗਰਾਮ ਸੀ ਵਧੀਆ ਸੀਗਾ, ਕਲਾਕਾਰਾਂ ਦਾ ਪ੍ਰੋਗਰਾਮ ਵੀ ਇੰਜੋਏ ਕੀਤਾ, ਜਿੱਦਾਂ ਰੌਣਕ ਸੀਗੀ ਮੇਲੇ ਵਿੱਚ।
ਜੀ। ਜੀ। ਹਰ ਸਾਲ ਹੁੰਦਾ ਤੇ ਮਨ ਹੁਣ ਰਹੇਗਾ ਕਿ ਪੰਜਾਬ ਦੀ ਧਰਤੀ ਤੇ ਜਾਣਾ, ਕਿਉਂਕਿ ਮੇਲਿਆਂ ਦੀ ਧਰਤੀ ਹੈ, ਤੇ ਕੀ ਭਾਵਨਾਵਾਂ ਜੀ?
ਹਾਂਜੀ। ਯਾ, ਮੈਂ ਟਰਾਈ ਕਰੂੰਗਾ ਹਰ ਸਾਲ ਆਉਣ ਦੀ, ਜਿੱਦਾਂ ਇੰਜੋਏ ਕੀਤਾ ਹੈ ਮੈਂ ਅਤੇ ਮੈਂ ਨੈਕਸਟ ਟਾਈਮ ਆਪਣੀ ਫੈਮਿਲੀ ਦੇ ਨਾਲ ਇੰਜੋ ਆਉਣ ਦੀ ਟਰਾਈ ਕਰੂੰਗਾ।
ਜੀ। ਜੀ।
ਸੋ ਯਾ।
ਪੰਜਾਬ ਦੇ ਲੋਕਾਂ ਦਾ ਕਿਹੋ ਜਿਹਾ ਪਿਆਰ ਤੁਹਾਨੂੰ ਵੇਖਣ ਨੂੰ ਮਿਲਿਆ?
ਬਹੁਤ ਵਧੀਆ ਜੀ, ਪੰਜਾਬ ਦੇ ਲੋਕਾਂ ਦਾ ਪੂਰਾ ਪਿਆਰ ਆ, ਜਿੱਦਾਂ ਸਾਰੇ ਰਲ ਮਿਲ ਕੇ ਰਹਿੰਦੇ ਆ, ਜਿੱਦਾਂ ਲੰਗਰ ਛਕ ਰਹੇ ਆ, ਰਲ ਕੇ ਬੈਠੇ ਆ, ਗਰਮੀ ਦੇ ਵਿੱਚ ਵੀ ਬੈਠੇ ਆ, ਬਹੁਤ ਗਰਮੀ ਆ ਪਰ ਬੈਠੇ ਆ।
ਜੀ।
ਸੋ
ਦੁਰਗਾ ਰੰਗੀਲਾ ਜੀ ਨੇ ਸਪੈਸ਼ਲ ਨਾਮ ਲਿਆ ਤੁਹਾਡਾ, ਤੁਸੀਂ ਸਟੇਜ ਤੇ ਗਏ, ਕਿਵੇਂ ਦਾ ਮਹਿਸੂਸ ਹੋਇਆ?
I feel really really good, it's good. ਮੈਂ ਇੰਜੋਏ ਕੀਤਾ।
ਅਤੇ ਯਾ ਸਹੀ ਸੀਗਾ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਯਾ Thank.